ਨਗਰ ਨਿਗਮ ਮੋਹਾਲੀ ਵੱਲੋਂ ਅੱਜ ਮੋਹਾਲੀ ਦੇ ਫੇਜ਼ 6 ਸਥਿਤ ਉਦਯੋਗਿਕ ਖੇਤਰ ਵਿੱਚ ਪਿਛਲੇ ਲੰਬੇ ਸਮੇਂ ਤੋਂ ਟੁੱਟੀ ਸੜਕ ਦੀ ਉਦਯੋਗਪਤੀਆਂ ਵੱਲੋਂ ਸ਼ਿਕਾਇਤ ਕਰਨ ਮਗਰੋਂ ਨਗਰ ਨਿਗਮ ਮੋਹਾਲੀ ਦੇ Mayor ਅਮਰਜੀਤ ਸਿੰਘ Jeeti Sidhu ਵੱਲੋਂ ਕਰੀਬ 1.5 ਕਰੋੜ ਰੁਪਏ ਦੀ ਲਾਗਤ ਨਾਲ ਤਕਰੀਬਨ 1.5 ਕਿਲੋਮੀਟਰ ਦੀ ਸੜਕ ਕੰਕਰੀਟ ਨਾਲ ਬਣਾਉਣ ਦਾ ਕੀਤਾ ਉਦਘਾਟਨ ਅਤੇ ਸ਼ੁਰੂ ਕਰਵਾਇਆ ਕੰਮ। ਵੇਖੋ ਪੂਰੀ ਰਿਪੋਰਟ।
ਐਕਚੁਅਲੀ ਗੱਲ ਇਹ ਹੈ ਕਿ ਮਤਲਬ ਸਾਨੂੰ ਬੜੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਮੋਹਾਲੀ ਇੰਡਸਟਰੀ ਵਾਲੇ ਪਾਸੇ ਧਿਆਨ ਦਿੱਤਾ ਜਾ ਰਿਹਾ। ਸੋ ਸਾਡੇ ਇੱਥੇ ਦੋਸਤ ਨੇ ਪੀਜੇ ਸਿੰਘ ਦੇ ਟੈਨਰ ਗਰੁੱਪ ਦੇ ਮਾਲਕ ਨੇ, ਉਹਨਾਂ ਸਾਡੀ ਕੰਪਲੇਂਟ ਕੀਤੀ ਕਿ ਯਾਰ ਸਾਡੇ ਵਾਲੇ ਪਾਸੇ ਬੜੀ ਮਾੜੀ ਹਾਲਤ ਹੈ ਵੀ ਸਾਡੀ ਜਿਹੜੀ ਸੜਕ ਅਸੀਂ ਬਣਾਉਂਦੇ ਵੀ ਹਾਂ, ਕਈ ਵਾਰੀ ਬਣੀ ਆ ਉਹ ਟੁੱਟ ਜਾਂਦੀ ਆ। ਔਰ ਜਦੋਂ ਸਾਡੇ ਧਿਆਨ 'ਚ ਇਹ ਚੀਜ਼ ਆਈ ਤਾਂ ਸਾਨੂੰ ਪਤਾ ਲੱਗਾ ਕਿ ਦਲਦਲ ਵਾਲੀ ਜਗ੍ਹਾ ਹੈ ਔਰ ਇੱਥੇ ਜਿਹੜੀ ਸੜਕ ਖੜ ਸਕਦੀ ਆ, ਉਹ ਖੜ ਸਕਦੀ ਹੈ ਜਿਹੜੀ ਕੰਕਰੀਟ ਦੀ ਸੜਕ ਹੋਵੇ। ਔਰ ਮੋਹਾਲੀ ਦੇ ਵਿੱਚ ਹੁਣ ਤੱਕ ਕਿਤੇ ਵੀ ਇਹੋ ਜਿਹੀ ਸੜਕ ਨਹੀਂ ਬਣੀ ਔਰ ਪਹਿਲੀ ਵਾਰ ਜਿਹੜੀ ਹੈਗੀ ਆ ਵੀ 1 ਕਿਲੋਮੀਟਰ ਦੀ ਜਿਹੜਾ ਇਹਦੀ ਲੰਬਾਈ ਹੈਗੀ ਆ ਸੜਕ ਦੀ ਔਰ ਉਹ ਬਣਨ ਜਾ ਰਹੀ ਆ। 1.5 ਕਰੋੜ ਰੁਪਏ ਦੇ ਕਰੀਬ ਇਹਦਾ ਖਰਚਾ ਹੈਗਾ। ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਮੋਹਾਲੀ ਕਾਰਪੋਰੇਸ਼ਨ ਮਤਲਬ ਇਹ ਨਹੀਂ ਕਿ ਇਕੱਲੇ ਕੋਠੀਆਂ ਦੇ ਵਿੱਚ ਕੰਮ ਕਰ ਰਹੀ ਆ ਔਰ ਸਾਰੇ ਪਾਸੇ ਜਿੱਥੇ ਵੀ ਕਿਤੇ ਲੋੜ ਹੈਗੀ ਆ ਔਰ ਇੰਡਸਟਰੀ ਦਾ ਵੀ ਪੂਰਾ ਧਿਆਨ ਰੱਖਿਆ ਜਾ ਰਿਹਾ। ਔਰ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਮਤਲਬ ਇੱਕੋ ਕੰਪਲੇਂਟ ਤੇ ਜਦੋਂ ਸਾਨੂੰ ਉਹਨਾਂ ਦੀ ਸ਼ਿਕਾਇਤ ਆਈ ਕਿ ਸਾਡੇ ਵਾਲੇ ਪਾਸੇ ਬੜਾ ਬੁਰਾ ਹਾਲ ਹੈ, ਟੋਇਟਾ ਦਾ ਸ਼ੋਰੂਮ ਹੈ, ਹਾਲਾਂਕਿ ਮਤਲਬ ਬੜੀ ਬ੍ਰਾਂਡਡ ਗੱਡੀਆਂ ਨੇ ਔਰ ਟੈਨਰ ਗਰੁੱਪ ਬਹੁਤ ਵੱਡਾ ਗਰੁੱਪ ਹੈ ਔਰ ਨੇੜੇ ਸਾਹਮਣੇ ਬੱਸ ਸਟੈਂਡ ਹੈਗਾ, ਨੇੜੇ ਆਪਣਾ ਇੱਧਰ ਮਿਲਕ ਪਲਾਂਟ ਹੈਗਾ ਔਰ ਜਿਹੜਾ ਪੰਜਾਬ ਦਾ ਮੇਨ ਰਸਤਾ ਇੱਥੋਂ ਹੈਗਾ ਜੋ ਐਂਟਰੀ ਪੰਜਾਬ ਤੋਂ ਚੰਡੀਗੜ੍ਹ ਦੀ ਐਂਟਰੀ ਹੁੰਦੀ ਆ। ਸੋ ਮਤਲਬ ਕਹਿਣ ਤੋਂ ਭਾਵ ਇਹ ਹੈ ਕਿ ਮਤਲਬ ਸਾਡਾ ਜਿਹੜਾ ਕਾਰਪੋਰੇਸ਼ਨ ਦਾ ਵਰਕਿੰਗ ਹੈਗੀ ਆ ਔਰ ਸਾਡੀ ਨੰਬਰ 1 ਹੈ। ਔਰ ਜੋ ਅਸੀਂ ਅੱਜ ਇਹ ਕੰਮ ਕਰ ਵੀ ਰਹੇ ਹਾਂ ਦੀ ਕੁਆਲਿਟੀ ਵੀ ਹੈ, ਉਹ ਸਾਡੇ ਤਾਰਾ ਸਿੰਘ ਠੇਕੇਦਾਰ ਖੜੇ ਨੇ ਔਰ ਇਹ ਵੀ ਚੰਗੇ ਠੇਕੇਦਾਰ ਨੇ ਔਰ ਜਿਹੜੀ ਮਤਲਬ ਕੁਆਲਿਟੀ ਵੀ ਨੰਬਰ 1 ਜਿਹੜੀ ਹੈਗੀ ਉਹ ਕੰਮ ਕਰਕੇ ਦੇ ਰਹੇ ਆ।
ਕਿੰਨੀ ਕੁ ਮਿਆਦ ਹੈ ਇਹਦੀ ਜਿਹੜੀ ਸੜਕ ਬਣ?
ਦੇਖੋ ਜੀ, ਇਹਦੀ ਤਾਂ ਕੋਈ ਮਿਆਦ ਹੈ ਹੀ ਨਹੀਂ, ਇਹ ਤਾਂ ਭਾਵੇਂ 40 ਸਾਲ ਵੀ ਨਹੀਂ ਟੁੱਟਦੀ ਹੈਗੀ। ਇਹ ਮਤਲਬ ਇਹ ਹੈ ਕਿ ਤੁਸੀਂ ਜੇ ਇਹਨੂੰ ਮਤਲਬ ਲੈ ਕੇ ਹਥੌੜੇ ਨਾਲ ਤੋੜੋਗੇ, ਇਹ ਤਾਂ ਵੀ ਨਹੀਂ ਟੁੱਟਦੀ। ਇਹ ਤਾਂ ਮਤਲਬ ਜਦੋਂ ਇਹ ਸਦਾ ਵਾਸਤੇ ਜਿਹੜੀ ਸੜਕ ਪੱਕੀ ਮਤਲਬ ਕੰਕਰੀਟ ਸੜਕ ਕਦੇ ਵੀ ਟੁੱਟਦੀ ਨਹੀਂ ਹੈਗੀ। ਇਹ ਸਾਂਭ ਸੰਭਾਲ ਮਤਲਬ ਇਹਨੂੰ ਤੋੜੇ ਨਾ ਫਿਰ ਨਹੀਂ ਟੁੱਟਦੀ, ਮਤਲਬ ਚੱਲਣ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ।
ਇਸ ਪ੍ਰੋਜੈਕਟ ਨੂੰ ਸ਼ਹਿਰ ਦੇ ਵਿੱਚ ਵੀ ਕਿਤੇ ਹੋਰ ਵੀ ਲਾਗੂ ਕਰਨ ਜਾ ਰਹੇ ਹੋ? ਹਲੇ ਸਟਾਰਟ ਇੱਥੋਂ ਕੀਤਾ ਜਾਂ ਕਿਤੇ ਹੋਰ ਵੀ ਹੈਗਾ ਪਲਾਨਿੰਗ ਦੇ ਵਿੱਚ, ਪਾਈਪਲਾਈਨ 'ਚ?
ਦੇਖੋ, ਗੱਲ ਇਹ ਹੈ ਕਿ ਜਿੱਥੇ ਵੀ ਸਾਨੂੰ ਪਤਾ ਲੱਗਦਾ ਕਿ ਕਿਤੇ ਦਲਦਲ ਵਾਲੀ ਜਗ੍ਹਾ ਹੈਗੀ ਆ, ਉੱਥੇ ਜਿਹੜੀ ਲੁੱਕ ਵਾਲੀ ਸੜਕ ਨਹੀਂ ਖੜਦੀ ਹੈਗੀ, ਉੱਥੇ ਕੰਕਰੀਟ ਦੀ ਲੋੜ ਪੈਂਦੀ ਆ। ਅਸੀਂ ਜਿੱਥੇ ਵੀ ਕਿਤੇ ਲੋੜ ਪਊਗੀ ਕੰਕਰੀਟ ਸੜਕ ਬਣਾਉਣ ਦੀ, ਜਿੱਥੇ ਕਿਤੇ ਬਹੁਤ ਜ਼ਿਆਦਾ ਮਤਲਬ ਕਾਰੋਬਾਰ ਬਹੁਤ ਵੱਡਾ ਔਰ ਬਿਜ਼ਨਸ ਕਾਫੀ ਮਿਲਦਾ ਹੈ ਸ਼ਹਿਰ ਨੂੰ ਇੱਥੋਂ, ਔਰ ਅਸੀਂ ਜਿੱਥੇ ਵੀ ਲੋੜ ਹੈਗੀ ਆ ਉੱਥੇ ਅਸੀਂ ਜ਼ਰੂਰ ਇਹ ਜਿਹੜੀ ਕੰਕਰੀਟ ਦੀ ਸੜਕ ਪਾਵਾਂਗੇ। ਔਰ ਜੀ।
ਸਰ, ਜਿਹੜੀ ਆਪਣਾ ਜਿਹੜੀ ਉਹ ਸੀਮੈਂਟ ਫੈਕਟਰੀ, ਜਿਹੜੀ ਸੀਮੈਂਟ ਵਾਲੇ ਜਿਹੜੀ ਉਹ ਗੱਡੀਆਂ ਜਾਂਦੀਆਂ ਜੀ, ਉਹ ਸੜਕ ਵੀ ਹੁਣ ਨਗਰ ਨਿਗਮ ਬਣਾ ਰਹੀ ਹੈ, ਕਿ ਉਹ ਵੀ ਕੰਕਰੀਟ ਦੀ ਬਣਾਈ ਜਾਏਗੀ?
ਜੀ,
ਕਿਉਂਕਿ ਉਹਦਾ ਵੀ ਬੜਾ ਸਮੱਸਿਆ ਰਹਿੰਦੀ ਹੈ ਸੜਕ ਦੀ।
ਦੇਖੋ ਜੀ, ਇਹ ਨਾ ਦੋ ਗੱਲਾਂ ਹੈਗੀਆਂ ਨੇ। ਇੱਕ ਤਾਂ ਟਰੱਕ ਤੋੜਦੇ ਆ, ਇੱਕ ਸੜਕ ਉਹ ਹੁੰਦੀ ਹੈ ਕਿ ਜਿਹੜੀ ਮਤਲਬ ਧਰਤੀ ਦੇ ਵਿੱਚ ਕਿਤੇ ਕੋਈ ਮਤਲਬ ਪ੍ਰੋਬਲਮ ਹੈ, ਮਿੱਟੀ ਦੇ ਵਿੱਚ ਪ੍ਰੋਬਲਮ ਹੈਗੀ ਆ। ਇੱਥੇ ਮਿੱਟੀ ਦੇ ਵਿੱਚ ਪ੍ਰੋਬਲਮ ਹੈ ਕਿ ਦਲਦਲ ਵਾਲੀ ਮਿੱਟੀ ਹੈਗੀ ਆ, ਇੱਥੇ ਉਹ ਸੜਕ ਖੜ੍ਹ ਨਹੀਂ ਸਕਦੀ। ਜਿੱਥੇ ਉਹ ਸੜਕ ਖੜ੍ਹ ਸਕਦੀ ਆ, ਉਹ ਸੜਕ ਸਸਤੀ ਵੀ ਪੈਂਦੀ ਆ ਔਰ ਉਹ ਸਮੂਥ ਜ਼ਿਆਦਾ ਉਹ ਹੁੰਦੀ ਆ। ਬਟ ਇਹ ਪੱਕਾ ਕੰਮ ਇਹ ਹੈਗਾ, ਜਿੱਥੇ ਕਿਤੇ ਇਸ ਤਰ੍ਹਾਂ ਦੀ ਮੁਸ਼ਕਲ ਆਉਂਦੀ ਆ, ਉੱਥੇ ਅਸੀਂ ਇਹੋ ਜਿਹਾ ਹੱਲ ਕਰਕੇ ਦਿੰਦੇ ਆ।
ਉਹ ਵੀ ਕੰਕਰੀਟ ਦੀ ਬਣ ਰਹੀ ਹੈ ਜਿਹੜੀ ਸੜਕ ਆ?
ਉਹ ਕੰਕਰੀਟ ਦੀ ਬਣਦੀ ਹੈ ਜੀ, ਬਿਲਕੁਲ।
ਨਾ ਨਾ, ਉਹ ਕਾਰਪੋਰੇਸ਼ਨ ਬਣਾ ਰਹੀ ਹੈ ਜਾਂ ਉਹਨਾਂ ਸੀਮੈਂਟ ਵਾਲੇ ਜਿਹਨਾਂ ਨੇ ਤੋੜੀ ਸੀ ਉਹ ਬਣਾ ਰਹੇ ਨੇ?
ਨਹੀਂ ਨਹੀਂ, ਅਸੀਂ ਬਣਾ ਰਹੇ ਹਾਂ ਜੀ, ਕੋਈ ਉਹਨਾਂ ਕੋਲ ਇਸ ਤਰ੍ਹਾਂ ਦਾ ਕੋਈ ਅਧਿਕਾਰ ਨਹੀਂ ਹੈਗਾ। ਬਟ ਗੱਲ ਇਹ ਵੀ ਪਰ ਉਹ ਜਿਹੜੇ ਬੰਦੇ ਉਹ ਕੰਮ ਕਰਦੇ ਆ, ਉਹ ਜਿਹੜੀਆਂ ਗੱਡੀਆਂ ਇਲੀਗਲ ਜਿਹੜੀਆਂ ਗੱਡੀਆਂ ਹੈਗੀਆਂ, ਬਹੁਤ ਹੈਵੀ ਗੱਡੀਆਂ ਨੇ, 50-50 ਟਨ ਦਾ ਭਾਰ ਹੈਗਾ ਗੱਡੀਆਂ ਦਾ, ਤੇ ਉਹ ਸੜਕਾਂ ਦੀ ਹਾਲਤ ਮਾੜੀ ਆ। ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਬਣਦੀ, ਕਾਰਪੋਰੇਸ਼ਨ ਹੀ ਬਣਾ ਰਹੀ ਹੈ ਜੀ।
ਉਹਨਾਂ ਨੂੰ ਕੋਈ ਫਾਈਨ ਨਹੀਂ ਕਰਿਆ ਸੀ ਉਹਨਾਂ ਨੂੰ ਕੋਈ? ਕਿਉਂਕਿ ਆਮ ਤੌਰ ਤੇ ਕਈ ਵਾਰ ਕਿਹਾ ਗਿਆ ਕਿ ਉਹਨਾਂ ਨੇ ਤੋੜੀ ਆ ਸੜਕ, ਆਪਾਂ ਵੀ ਕਈ ਵਾਰ ਗੱਲਬਾਤ ਹੋਈ ਆ ਕਿ ਇਸ ਜਿਹੜੇ ਸੀਮੈਂਟ ਵਾਲੇ ਨੇ, ਜਿਹੜੀਆਂ ਗੱਡੀਆਂ ਨੇ, ਹੈਵੀ ਗੱਡੀਆਂ ਨੇ, ਉਹਨਾਂ ਤੇ ਜਿਹੜਾ ਫਾਈਨ ਲਾਵਾਂਗੇ, ਉਹ ਇਸ ਤਰ੍ਹਾਂ ਦੇ ਹੋਇਆ, ਕੀਤਾ ਨਹੀਂ ਕਾਰਵਾਈ?
ਦੇਖੋ ਜੀ, ਸਾਡੇ ਵੱਲੋਂ ਸਖਤੀ ਕੀਤੀ ਵੀ ਜਾਂਦੀ ਆ, ਪਰ ਸਰਕਾਰ ਉਲਟ ਹੋਣ ਕਰਕੇ ਕਈ ਜਗ੍ਹਾ ਫਿਰ ਬੰਦੇ ਮਾੜੀ ਮੋਟੀ ਸਿਫਾਰਿਸ਼ ਵੀ ਕਰ ਲੈਂਦੇ ਆ, ਤੇ ਮੈਂ ਨਹੀਂ ਕਹਿ ਸਕਦਾ ਵੀ ਕਿਸੇ ਨੇ ਕੋਈ ਫਾਈਨ ਲਾਇਆ ਵੀ ਹੋਊਗਾ ਤਾਂ ਕਿਸੇ ਨੇ ਭਰਿਆ ਹੋਊਗਾ, ਤੇ ਇਸ ਤਰ੍ਹਾਂ ਦੀ ਗੱਲ ਕੋਈ ਹੈ ਨਹੀਂ। ਬਟ ਅਸੀਂ ਆਪਣੇ ਵੱਲੋਂ ਨੋਟਿਸ ਵਗੈਰਾ ਉਹਨਾਂ ਨੂੰ ਕੱਢਦੇ ਰਹਿੰਦੇ ਆ ਕਿ ਯਾਰ ਤੁਸੀਂ ਮਤਲਬ ਜਿਹੜਾ ਜ਼ਿਆਦਾ ਤੁਸੀਂ ਸ਼ਹਿਰ ਦੇ ਵਿੱਚ ਗੰਦ ਪਾ ਰਹੇ ਹੋ, ਬਾਕੀ ਇੰਡਸਟਰੀ ਸਾਰੀ ਖਰਾਬ ਹੋ ਰਹੀ ਆ। ਉਹਦਾ ਛੋਟਾ ਜਿਹਾ ਇੱਕ 2 ਕਨਾਲ ਦਾ ਕੰਕਰੀਟ ਦਾ ਪਲਾਂਟ ਹੁੰਦਾ ਲੱਗਿਆ ਪਲਾਟ ਦੇ ਵਿੱਚ, ਔਰ ਉਹ ਘੱਟ ਤੋਂ ਘੱਟ 50 ਇੰਡਸਟਰੀਆਂ ਨੂੰ ਉਹ ਜਿਹੜਾ ਹੈਗਾ ਮਤਲਬ ਸਫਰ ਕਰਨਾ ਪੈਂਦਾ ਇਸ ਚੀਜ਼ ਦੇ ਵਿੱਚ।
ਮੇਅਰ ਸਾਹਿਬ, ਜਿਹੜਾ ਬੱਸ ਸਟੈਂਡ ਵਾਲਾ ਰੋਡ ਆ ਬਾਹਰਲਾ ਇਹ ਗਿਆ, ਇਹ ਤੇ ਬਹੁਤ ਟ੍ਰੈਫਿਕ ਹੁੰਦੀ ਹੈ, ਇਹ ਸਿੰਗਲ ਰੋਡ ਹੈ, ਇਹਦਾ ਵੀ ਹੈ ਕੋਈ ਜਗ੍ਹਾ ਤਾਂ ਪਈ ਹੈ?
ਜੀ। ਦੇਖੋ, ਮਤਲਬ ਇਹ ਨਹੀਂ ਹੈ ਕਿ ਮਤਲਬ ਕੋਈ ਹੱਲ ਨਹੀਂ ਹੈਗਾ। ਮੋਹਾਲੀ ਦੇ ਵਿੱਚ ਹਰ ਪਾਸੇ, ਪਹਿਲਾਂ ਜਦੋਂ ਮੋਹਾਲੀ ਤੋਂ ਆਪਾਂ ਚੰਡੀਗੜ੍ਹ ਜਾਂਦੇ ਸੀਗੇ, ਇੱਕ ਪਲਸੌਰੇ ਵਾਲਾ, ਇੱਕ ਫੇਸ ਵਾਲਾ ਤੇ ਇੱਕ ਆਪਾਂ ਸੱਤ ਫੇਸ ਤੋਂ ਆਪਾਂ ਦੋ ਰੋਡ ਚੰਡੀਗੜ੍ਹ ਨੂੰ ਹੁੰਦੇ ਸੀ। ਅੱਜ ਸਾਰੇ ਥਰੂ ਹੋ ਗਏ ਰੋਡ ਜਿੰਨੇ ਵੀ ਸੀਗੇ, ਹੁਣ ਸਾਰੇ ਰੋਡ ਇਦਾਂ ਹੀ ਮਤਲਬ ਛੱਤ ਵਾਲੇ ਰੋਡ ਨੂੰ ਜਾ ਰਹੇ ਨੇ ਮੋਹਾਲੀ ਤੋਂ, ਤੇ ਹੌਲੀ ਹੌਲੀ ਜਿਵੇਂ ਰੋਡ ਵੀ ਬਣ ਰਹੇ ਨੇ, ਨਾਲ ਨਾਲ ਜੇ ਟ੍ਰੈਫਿਕ ਵੱਧਦਾ ਤਾਂ ਅਸੀਂ ਆਪਾਂ ਉਹਦਾ ਹੱਲ ਵੀ ਨਾਲ ਨਾਲ ਹੋ ਰਿਹਾ।
ਮੇਅਰ ਸਾਹਿਬ, ਇਹ ਜਿਹੜੀ ਸੜਕ ਦੀ ਗੱਲ ਕਰ ਰਹੇ ਹਾਂ, ਉਹਦੇ ਵਿੱਚ ਅੱਧੀ ਸੜਕ ਜਿਹੜੀ ਆ ਉਹ ਬੱਸ ਸਟੈਂਡ ਦੇ ਕਬਜ਼ੇ 'ਚ ਗਈ।
ਜੀ। ਜੀ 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 ਹਾਂ, ਬਿਲਕੁਲ ਬਿਲਕੁਲ।
ਉਹਦੇ ਬਾਰੇ ਕੋਈ ਤੁਸੀਂ
ਦੇਖੋ, ਜਿਹੜੀ ਐਕਚੁਅਲੀ ਕੀ ਉਹ ਵਾਇਲੇਸ਼ਨ ਹੈਗੀ ਆ, ਮਤਲਬ ਉਹ ਜਿਹੜੀ ਹੈਗੀ ਆ ਉਹਨਾਂ ਦੇ ਖਿਲਾਫ ਕਾਰਵਾਈ ਵੀ ਕਰਨੀ ਬਣਦੀ ਆ।
ਧੱਸ ਗਈ ਹੈ ਸੜਕ ਬਹੁਤ ਸਾਰੀ।
ਐਕਚੁਅਲੀ ਕੀ ਹੈ ਜੀ, ਸੜਕ ਦਾ ਪਾਰਟ ਹੈਗਾ ਨਾ, ਉਹਨਾਂ ਨੇ ਉਹ ਮਤਲਬ ਬੇਸਮੈਂਟ ਟਾਈਪ ਪੱਟਿਆ ਹੋਇਆ ਹੈਗਾ। ਜੇ ਕਿਤੇ ਉਹ ਮਤਲਬ ਵੈਸੇ ਰਿਪੇਅਰ ਕਰਨ ਵਾਲੀ ਹੁੰਦੀ, ਅਸੀਂ ਕਰਵਾ ਦਿੰਦੇ। ਉਹ ਉਹਨਾਂ ਦੇ ਪਾਰਟ ਦੇ ਘੱਟ ਤੋਂ ਘੱਟ ਮੇਰੇ ਖਿਆਲ ਆ ਵੀ ਉਹ 20 ਫੁੱਟ ਡੂੰਘਾ ਟੋਆ ਹੈਗਾ, ਤੇ ਉਹਦੇ ਖਿਲਾਫ ਜਿਹੜੀ ਹੈਗੀ ਆ ਉਹ ਬਣਦੀ ਜਿਹੜੀ ਕਾਰਵਾਈ ਆ, ਆਪਾਂ ਉਹ ਕਰਾਂਗੇ।